ਪਿੰਡ 'ਚ ਲੱਗ ਰਹੀ ਕੈਂਸਰ ਫੈਕਟਰੀ ਦੇ ਵਿਰੁੱਧ ਬੈਠੇ ਪਿੰਡ ਵਾਸੀਆਂ ਤੇ ਮਾਨ ਸਰਕਾਰ ਨੇ ਖੁੱਲ੍ਹੇਆਮ ਤਸ਼ੱਦਦ ਕੀਤਾ। ਪਿੰਡ ਵਾਲਿਆਂ ਦੇ ਆਪਣੀ ਜਗ੍ਹਾ 'ਚ ਲੱਗੇ ਟੈਂਟ ਪੁੱਟ ਦਿੱਤੇ, ਧੱਕਾ ਮੁੱਕੀ ਹੋਈ, ਲਾਠੀਚਾਰਜ ਹੋਇਆ, ਗ੍ਰਿਫਤਾਰੀਆਂ ਹੋਈਆਂ, ਡਰਾਇਆ ਧਮਕਾਇਆ ਗਿਆ। ਇਹ ਤਸਵੀਰਾਂ ਪਿੰਡ ਅਖਾੜਾ ਦੀਆਂ ਨੇ, ਜਿੱਥੇ ਬਾਇਓਗੈਸ ਪਲਾਂਟ ਲੱਗ ਰਿਹਾ ਹੈ ਤੇ ਪਲਾਂਟ ਪਿੰਡ ਦੇ ਬਿਲਕੁਲ ਨਜ਼ਦੀਕ ਲੱਗ ਰਿਹਾ ਹੈ, ਜਿਸ ਦੇ ਵਿਰੋਧ ਦੇ ਵਿੱਚ ਪਿੰਡ ਵਾਸੀਆਂ ਨੇ ਧਰਨਾ ਪਿਛਲੇ ਡੇਢ ਸਾਲ ਤੋਂ ਲਾਇਆ ਹੋਇਆ ਸੀ। ਪਿੰਡ ਵਾਸੀ ਨਹੀਂ ਚਾਹੁੰਦੇ ਕਿ ਸਾਡੇ ਪਿੰਡ ਦੇ ਵਿੱਚ ਇਹ ਪਲਾਟ ਲੱਗੇ ਜੋ ਪਿੰਡ ਨੂੰ ਕੈਂਸਰ ਤੇ ਹੋਰ ਭਿਆਨਕ ਬਿਮਾਰੀਆਂ ਵੰਡੇ, ਪਰ ਸ਼ਾਇਦ ਸਰਕਾਰ ਨੂੰ ਲੋਕਾਂ ਦੀ ਸਿਹਤ ਦਾ ਕੁਝ ਨਹੀਂ, ਸ਼ਾਇਦ ਸਰਕਾਰ ਨੂੰ ਆਮ ਲੋਕਾਂ ਦੀਆਂ ਜ਼ਿੰਦਗੀਆਂ ਦੀ ਪਰਵਾਹ ਤੱਕ ਨਹੀਂ। ਸ਼ਾਇਦ ਇਸੇ ਕਰਕੇ ਵਿਰੋਧ 'ਚ ਬੈਠੇ ਪਿੰਡ ਵਾਸੀਆਂ ਨੂੰ ਅੱਜ ਤੜਕਸਾਰ ਹੀ ਉੱਥੋਂ ਖਦੇੜ ਦਿੱਤਾ ਗਿਆ। ਹੋਇਆ ਕੁਝ ਐਸਾ ਕਿ ਮੂੰਹ ਹਨੇਰੇ ਪ੍ਰਸ਼ਾਸਨ ਪਿੰਡ ਦੇ ਵਿੱਚ ਆਉਂਦਾ ਆ। ਸਭ ਤੋਂ ਪਹਿਲਾਂ ਗੁਰੂ ਘਰ ਦੇ ਵਿੱਚ ਸਪੀਕਰ ਦੀਆਂ ਤਾਰਾਂ ਪੁੱਟੀਆਂ ਜਾਂਦੀਆਂ ਨੇ ਤਾਂ ਜੋ ਕਿਸੇ ਤਰ੍ਹਾਂ ਦੀ ਵੀ ਅਨਾਉਂਸਮੈਂਟ ਪਿੰਡ ਦੇ ਵਿੱਚ ਨਾ ਹੋ ਸਕੇ ਤੇ ਪਿੰਡ ਦੇ ਪਿੰਡ ਵਾਸੀ ਇਕੱਠੇ ਨਾ ਹੋ ਸਕਣ। ਤੇ ਉਸ ਤੋਂ ਬਾਅਦ ਪਿੰਡ ਦੇ ਉਹਨਾਂ ਆਗੂਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਜੋ ਇਸ ਧਰਨੇ ਦੇ ਵਿੱਚ ਮੋਹਰੀ ਸਨ ਤੇ ਕਈਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾਂਦਾ ਹੈ। ਪੂਰੇ ਪਿੰਡ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਸ਼ੁਰੂ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਦੀ ਅਸਲੀ ਖੇਡ। ਫਿਰ ਜੇਸੀਬੀ ਲਿਆ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਪਿੰਡ ਵਾਸੀਆਂ ਦੇ ਧਰਨੇ ਵਾਲੀ ਜਗ੍ਹਾ ਤੇ ਬਣੇ ਸ਼ੈੱਡ ਨੂੰ ਢਾਹ ਦਿੱਤਾ ਜਾਂਦਾ ਆ, ਖੇਰੂ ਖੇਰੂ ਕਰ ਦਿੱਤਾ ਜਾਂਦਾ ਆ ਤੇ ਉੱਥੇ ਬੈਠੇ ਲੋਕਾਂ ਦੇ ਨਾਲ ਵੀ ਧੱਕਾ ਮੁੱਕੀ ਹੁੰਦੀ ਹੈ, ਉਹਨਾਂ ਨੂੰ ਚੁੱਕ ਕੇ ਅਰੈਸਟ ਕਰ ਲਿਆ ਜਾਂਦਾ ਆ। ਹਾਲਾਂਕਿ ਇਹ ਸਭ ਚੀਜ਼ਾਂ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡ ਵੀ ਹੋਈਆਂ, ਪਰ ਪਿੰਡ ਵਾਸੀ ਦੱਸਦੇ ਨੇ ਕਿ ਸਭ ਰਿਕਾਰਡਿੰਗ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਖਤਮ ਕਰ ਦਿੱਤੀ ਗਈ, ਰਫਾ ਦਫਾ ਕਰ ਦਿੱਤੀ ਗਈ। ਫਿਰ ਜਿਵੇਂ ਜਿਵੇਂ ਪਿੰਡ ਦੇ ਪਿੰਡ ਨੂੰ ਇਸ ਦੇ ਬਾਬਤ ਖਬਰ ਲੱਗੀ ਤਾਂ ਪਿੰਡ ਵਾਸੀ ਧਰਨੇ ਵਾਲੀ ਜਗ੍ਹਾ ਤੇ ਆਉਣਾ ਸ਼ੁਰੂ ਹੁੰਦੇ ਨੇ। ਜਿਵੇਂ ਜਿਵੇਂ ਪਿੰਡ ਇਕੱਤਰ ਹੁੰਦਾ ਹੈ ਤਾਂ ਪੁਲਿਸ ਦੇ ਵੱਲੋਂ ਬਲ ਦਾ ਪ੍ਰਯੋਗ ਹੁੰਦਾ ਹੈ ਤੇ ਲਾਠੀਚਾਰਜ ਕੀਤਾ ਜਾਂਦਾ ਹੈ। ਲਾਠੀਚਾਰਜ ਦੇ ਨਾਲ ਪਿੰਡ ਵਾਸੀਆਂ ਨੂੰ ਪੁਲਿਸ ਦੇ ਵੱਲੋਂ ਖਦੇੜ ਦਿੱਤਾ ਜਾਂਦਾ ਹੈ। ਇੱਥੇ ਇੱਕ ਗੱਲ ਹੋਰ ਦੱਸਦੇ ਚੱਲੀਏ ਕਿ ਜੋ ਟੈਂਟ ਪ੍ਰਸ਼ਾਸਨ ਦੇ ਵੱਲੋਂ ਉਖਾੜਿਆ ਜਾਂਦਾ ਹੈ ਉਹ ਕਿਸੇ ਬਾਇਓਗੈਸ ਪਲਾਂਟ ਜਾਂ ਫਿਰ ਕਿਸੇ ਸਰਕਾਰੀ ਜਗ੍ਹਾ ਤੇ ਨਹੀਂ, ਸਗੋਂ ਇੱਕ ਕਿਸਾਨ ਦੇ ਖੇਤ ਖੇਤ ਦੇ ਵਿੱਚ ਲੱਗਾ ਹੋਇਆ ਸੀ। ਤੇ ਜਾਂ ਧਰਨੇ ਵਾਲੀ ਜਗ੍ਹਾ ਤੇ ਪੁਲਿਸ ਦੇ ਵੱਲੋਂ ਇਹ ਸਭ ਕੁਝ ਤੇ ਜੋ ਧਰਨੇ ਵਾਲੀ ਜਗ੍ਹਾ ਤੇ ਪੁਲਿਸ ਦੇ ਵੱਲੋਂ ਇਹ ਸਭ ਕੁਝ ਕੀਤਾ ਜਾਂਦਾ ਏ, ਇਹ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ, ਪਰ ਫੁਟੇਜ ਸ਼ਾਇਦ ਇਸੇ ਕਰਕੇ ਰਫਾ ਦਫਾ ਕਰ ਦਿੱਤੀ ਗਈ ਤਾਂ ਕਿ ਪੁਲਿਸ ਦੀ ਇਹ ਤਾਨਾਸ਼ਾਹੀ ਆਮ ਲੋਕਾਂ ਦੇ ਸਾਹਮਣੇ ਨਾ ਆ ਜਾਵੇ। ਇਸ ਸਭ ਦੇ ਵਿੱਚ ਗ੍ਰਿਫਤਾਰ ਹੋਏ ਲੋਕਾਂ ਦੇ ਵਿੱਚੋਂ ਕਿਸਾਨ ਯੂਨੀਅਨ ਡਕੌਂਦਾ ਤੋਂ ਮਨਜੀਤ ਸਿੰਘ ਧਨੇਰ ਵੀ ਨੇ, ਜਿਨ੍ਹਾਂ ਨੂੰ ਉਹਨਾਂ ਦੇ ਘਰ ਤੋਂ ਹੀ ਸਵੇਰੇ ਅਰੈਸਟ ਕੀਤਾ ਜਾਂਦਾ ਹੈ ਤੇ ਫਿਰ ਕਿਸੇ ਥਾਣੇ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਮੌਕੇ ਦੀ ਸਰਕਾਰ ਤੇ ਸਵਾਲ ਇਹ ਖੜੇ ਹੁੰਦੇ ਨੇ ਜੋ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੀ ਹੈ।
ਜੋ ਪੰਜਾਬ ਨੂੰ ਤਰੱਕੀ ਦੀਆਂ ਰਾਹਾਂ ਤੇ ਚਾੜ੍ਹਨ ਦੀਆਂ ਗੱਲਾਂ ਕਰਦੀ ਹੈ। ਕੀ ਪੰਜਾਬ ਦੇ ਪਿੰਡਾਂ ਦੇ ਵਿੱਚ ਕੈਂਸਰ ਵੰਡ ਕੇ ਪੰਜਾਬ ਖੁਸ਼ਹਾਲ ਬਣੇਗਾ? ਕੀ ਪੰਜਾਬ ਦੇ ਪਿੰਡਾਂ ਦੇ ਵਿੱਚ ਭਿਆਨਕ ਬਿਮਾਰੀਆਂ ਵੰਡ ਕੇ ਪੰਜਾਬ ਖੁਸ਼ਹਾਲ ਬਣੇਗਾ? ਕੀ ਪੰਜਾਬ ਦੇ ਲੋਕਾਂ ਦੀ ਸਿਹਤ ਨੂੰ ਛਿੱਕੇ ਟੰਗ ਕੇ ਪੰਜਾਬ ਤਰੱਕੀ ਦੀ ਰਾਹ ਤੇ ਜਾਵੇਗਾ? ਨਾਲੇ ਸਰਕਾਰ ਤਾਂ ਖੁਦ ਸਿਹਤ ਦੇ ਨਾਮ ਤੇ ਆਈ ਹੈ, ਤੇ ਜੇਕਰ ਆਪਣੀ ਸਿਹਤ ਦੇ ਲਈ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਲੜਦੇ ਲੋਕਾਂ ਤੇ ਸਰਕਾਰ ਇਸ ਤਰ੍ਹਾਂ ਡਾਂਗ ਵਰਾਏਗੀ ਤਾਂ ਫਿਰ ਖੁਦ ਹੀ ਸੋਚੋ ਵੈਸੇ ਸੂਬੇ ਦਾ ਕੀ ਹੋਵੇਗਾ, ਵੈਸੇ ਸੂਬੇ ਦੀ ਕੈਸੀ ਤਰੱਕੀ ਹੋਵੇਗੀ। ਹਾਲਾਂਕਿ ਰਿਪੋਰਟ ਪੜ੍ਹੇ ਜਾਣ ਤੱਕ ਪਿੰਡ ਵਾਸੀਆਂ ਦੇ ਵੱਲੋਂ ਦੁਬਾਰਾ ਆਪਣਾ ਧਰਨਾ ਲਾ ਲਿਆ ਗਿਆ। ਤੇ ਇੱਕ ਗੱਲ ਹੋਰ ਇਸ ਪਿੰਡ ਦੇ ਏਕੇ ਦੀ ਦਾਦ ਦੇਣੀ ਬਣਦੀ ਹੈ, ਕਿਉਂਕਿ ਪਿਛਲੀਆਂ ਪਾਰਲੀਮੈਂਟ ਚੋਣਾਂ ਦੇ ਵਿੱਚ ਇਸ ਪਿੰਡ ਦੇ ਵਿੱਚੋਂ ਇੱਕ ਵੀ ਵੋਟ ਪੋਲ ਨਹੀਂ ਹੋਈ ਤੇ ਪਿੰਡ ਦੀਆਂ ਹੋਈਆਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਸਰਪੰਚ ਵੀ ਸਰਬਸੰਮਤੀ ਦੇ ਨਾਲ ਚੁਣਿਆ ਗਿਆ। ਇੱਥੋਂ ਐਮਐਲਏ ਬੀਬਾ ਸਰਬਜੀਤ ਕੌਰ ਮਾਣੂਕੇ ਆਮ ਆਦਮੀ ਆਮ ਆਦਮੀ ਪਾਰਟੀ ਤੋਂ ਤੇ ਮੈਂਬਰ ਆਫ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ। ਪਰ ਪਿੰਡ ਦੇ ਵਿੱਚੋਂ ਇੱਕ ਵੀ ਵੋਟ ਦਾ ਪੋਲ ਨਾ ਹੋਣਾ ਰਾਜਨੀਤਿਕ ਲੀਡਰਾਂ ਪ੍ਰਤੀ ਪਿੰਡ ਵਾਸੀਆਂ ਦੀ ਨਾਰਾਜ਼ਗੀ ਸਾਫ਼ ਤੇ ਸਿੱਧੇ ਤੌਰ ਤੇ ਜ਼ਾਹਰ ਕਰਦਾ ਹੈ। ਇਸ ਬਾਬਤ ਸਾਡੀ ਗੱਲਬਾਤ ਪਿੰਡ ਅਖਾੜਾ ਦੇ ਸਾਬਕਾ ਸਰਪੰਚ ਦੇ ਨਾਲ ਹੋਈ, ਕੀ ਕਹਿਣਾ ਉਹਨਾਂ ਦਾ ਤੁਸੀਂ ਵੀ ਸੁਣਿਓ।
ਸਾਡੀ ਕੋਰਟ ਦੀ ਤਰੀਕ ਆ ਤੀਹ ਅਪ੍ਰੈਲ ਤੇ ਸਾਡੇ ਪ੍ਰਸ਼ਾਸਨ ਨੇ ਇੱਕਦਮ ਆ ਕੇ ਵੱਡੇ ਪੱਧਰ ਤੇ ਬਾਰਾਂ ਤੋਂ ਪੰਦਰਾਂ ਸੌ ਮੁਲਾਜ਼ਮ ਵਿੱਚ ਲੇਡੀ ਪੁਲਿਸ, ਜਿੰਨੇ ਸਾਡੇ ਆਗੂ ਸੀਗੇ ਤੇ ਜਿੰਨੇ ਸਾਡੇ ਇੱਥੇ ਜਥੇਬੰਦੀ ਦੇ ਸੀਗੇ ਸਾਰੇ, ਉਹਨਾਂ ਤੇ ਆ ਕੇ ਅਟੈਕ ਕਰਕੇ ਕੁਝ ਬੰਦੇ ਸਾਡੇ ਅਰੈਸਟ ਕਰ ਲਏ ਤੇ ਕੁਝ ਘਰਾਂ 'ਚ ਨਜ਼ਰਬੰਦ ਕਰ ਲਏ ਤੇ ਪਿੰਡ ਨੂੰ ਸਾਰੇ ਨੂੰ ਘੇਰਾਬੰਦੀ ਕਰ ਲਈ।
ਜੀ। ਹੂੰ। ਜੀ। ਜੀ। ਹੂੰ। ਜੀ।
ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਜਦੋਂ ਜਦੋਂ ਦਿਨ ਚੜ੍ਹਿਆ, ਪਿੰਡ ਲਗਾਤਾਰ ਬਾਹਰ ਨਿਕਲਦਾ ਹੋਇਆ ਧਰਨੇ ਵਾਲੀ ਜਗ੍ਹਾ ਤੇ ਪਹੁੰਚ ਗਿਆ, ਜਿੱਥੇ ਧਰਨੇ ਵਾਲੀ ਜਗ੍ਹਾ ਤੇ ਪਹੁੰਚ ਕੇ ਅਸੀਂ ਜਿਹੜਾ ਹੈਗਾ ਰੋਡ ਬਲੌਕ ਕਰ ਲਿਆ।
ਜੀ। ਜੀ।
ਉਹ ਫੈਕਟਰੀ ਦੇ ਕੰਮ ਚਲਾਉਣ ਦੀ ਖਾਤਰ ਆਏ ਸੀਗੇ, ਉਹ ਅਸੀਂ ਬੰਦ ਕਰਤਾ, ਮਨਾ ਕਰਤਾ ਵੀ ਅਸੀਂ ਚੱਲਣ ਨਹੀਂ ਦੇਣਾ।
ਓਕੇ। ਅੱਛਾ, ਇਹਦੀ ਜਿਵੇਂ ਤੁਸੀਂ ਕਿਹਾ ਕੋਰਟ ਦੀ ਤਾਰੀਖ, ਜਿਵੇਂ ਤੁਸੀਂ ਕਿਹਾ ਜੀ ਕੋਰਟ ਦੀ ਤਾਰੀਖ ਹੈ, ਕੋਈ ਸਟੇ ਵਗੈਰਾ ਵੀ ਲੱਗੀ ਹੋਈ ਹੈ ਇਸ 'ਤੇ ਜਾਂ ਕਿੱਦਾਂ?
ਜਿਹਦੇ ਚ ਹਾਂਜੀ ਅੱਜ ਸਟੇ ਹੋਇਆ ਨਹੀਂ ਜੀ ਕੇਸ।
ਅੱਛਾ, ਸਟੇ ਨਹੀਂ ਹੋਇਆ ਹਾਲੇ, ਕੋਰਟ 'ਚ ਚੱਲ ਰਿਹਾ।
ਹਾਂ, ਤੀਹ ਤਰੀਕ ਤੱਕ ਇਹ ਸਾਡਾ ਜਸਟਿਸ ਦੇ ਚਲਿਆ ਗਿਆ ਸੀਗਾ ਬੈਂਚ, ਡਬਲ ਬੈਂਚ ਤੇ ਚਲਿਆ ਗਿਆ ਸੀ, ਚੇਂਜ ਹੋ ਗਿਆ ਸੀਗਾ ਬੈਂਚ ਤੇ ਇਹਨਾਂ ਨੂੰ ਉਸ ਤੋਂ ਪਹਿਲਾਂ ਐਕਸ਼ਨ ਲਿਆ ਇਹਨਾਂ ਨੇ।
ਹੂੰ। ਜੀ। ਉਸ ਤੋਂ ਪਹਿਲਾਂ ਐਕਸ਼ਨ ਲੈ ਲਿਆ। ਅੱਛਾ, ਇਹਦੇ ਵਿੱਚ ਤੁਹਾਡਾ ਪਿੰਡ, ਪੂਰਾ ਪਿੰਡ ਇਹਦੇ ਖਿਲਾਫ ਆ ਜਾਂ ਪਿੰਡ ਦੀ ਕੁਛ ਕੋਈ ਧਿਰ ਹੈਗੀ ਆ ਜਿਹੜੀ?
ਹਾਂਜੀ ਹਾਂਜੀ। ਪੂਰਾ ਪਿੰਡ ਜੀ, ਸਾਰਾ ਪੂਰੇ ਪਿੰਡ ਦੇ ਵਿੱਚ ਐਮਪੀ ਇਲੈਕਸ਼ਨ ਦੇ ਵਿੱਚ ਕੋਈ VOTING ਨਹੀਂ ਹੋਈ, ਸਰਪੰਚੀ ਦੇ ਵਿੱਚ ਸਰਬਸੰਮਤੀ ਹੋਈ ਆ, ਕੋਆਪਰੇਟ ਸੋਸਾਇਟੀ ਦੇ ਵਿੱਚ ਸਰਬਸੰਮਤੀ ਹੋਈ ਆ, ਸਾਰਾ ਪਿੰਡ ਇੱਕ ਮੁੱਠ ਆ।
ਹੂੰ। ਓਕੇ। ਓਕੇ।
ਵੱਡਾ ਇਕੱਠ ਦੱਸ ਰਿਹਾ। ਤੁਸੀਂ ਮੈਨੂੰ WhatsApp hello ਭੇਜੋ, ਮੈਂ ਤੁਹਾਨੂੰ ਅੱਜ ਦੀਆਂ ਵੀਡੀਓ ਜੋ ਇਹਨਾਂ ਨੇ ਇੱਥੇ ਸਾਡਾ ਸੈੱਟ ਵਗੈਰਾ ਢਾਇਆ ਸਾਰਾ ਕੁਝ ਪ੍ਰੋਪਰ ਪਾ ਦਿੰਦਾ।
ਜੀ। ਓਕੇ, ਅੱਜ ਕੀ ਕੀ ਨੁਕਸਾਨ ਕੀਤਾ ਤੁਹਾਡਾ?
ਅੱਜ ਅੱਜ ਸਾਡਾ ਸਾਰਾ ਇਹਨਾਂ ਨੇ ਜਿਹੜਾ ਉੱਥੇ ਰਸੋਈ ਬਣਾਈ ਸੀ ਜਾਂ ਸ਼ੈੱਡ ਬਣਾਇਆ ਸੀ, ਜਿੱਥੇ ਸਾਡਾ ਧਰਨਾ ਲਾਇਆ ਸੀ ਸਾਡਾ ਆਪਦੀ ਜਗ੍ਹਾ ਦੇ ਵਿੱਚ, ਉਹ ਸਾਰਾ ਤਹਿਸ ਨਹਿਸ ਕਰਤਾ।
ਜੀ। ਓਕੇ। ਉਹ ਸਾਰਾ ਕੁਛ ਢਾਹ ਦਿੱਤਾ ਗਿਆ। ਤੇ ਇੱਥੇ ਕੋਈ ਸੀਸੀਟੀਵੀ ਕੈਮਰੇ ਵੀ ਸੀ ਤੁਹਾਡੇ, ਮੈਨੂੰ ਪਤਾ ਲੱਗਾ?
ਹਾਂਜੀ ਹਾਂਜੀ, ਸਾਰਾ ਕੁਝ ਸੀਗਾ ਜੀ ਸਰ, ਸਾਰਾ ਸਾਰਾ ਕੁਛ।
ਉਹਦੀ ਉਹਦੀ ਫੁਟੇਜ ਕੋਈ ਹੈ ਜਾਂ ਨਹੀਂ? ਮੈਂ ਕਿਹਾ ਬਾਈ ਜੀ, ਉਹਦੀ ਫੁਟੇਜ ਹੈ ਕੋਈ ਸੀਸੀਟੀਵੀ ਕੈਮਰੇ ਦੀ ਜਾਂ ਨਹੀਂ?
ਆਹ ਉਹ ਤੇ ਲੈ ਗਏ ਜੀ ਚੱਕ ਕੇ ਉਹ ਸਾਰਾ ਕੁਛ।
ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਲੈ ਗਏ ਤੁਹਾਡੀ ਸਾਰੀ। ਅੱਛਾ, ਹੁਣ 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 ਕੀ ਰੁੱਖ ਆ ਪੁਲਿਸ ਦਾ?
ਇੱਕ ਦੋ ਹਾਂਜੀ। ਹੁਣ ਸਾਡਾ ਰੁੱਖ ਇਹੀ ਹੈ ਜੀ ਵੀ ਅਸੀਂ ਜੋ ਵੀ ਆ ਅਸੀਂ ਅਸੀਂ ਫੇਰ ਧਰਨਾ ਲਾ ਦਿੱਤਾ ਵਾ।
ਹਾਂਜੀ। ਓਕੇ, ਅੱਛਾ, ਇਹ ਲੱਗ ਰਿਹਾ ਗਾ, ਇਹ ਕੀ ਲੱਗ ਰਹੀ, ਬਾਇਓਗੈਸ ਪਲਾਂਟ ਲੱਗ ਰਿਹਾ?
ਅਸੀਂ ਦੁਬਾਰੇ। ਹਾਂਜੀ ਹਾਂਜੀ ਹਾਂਜੀ, Biogas plant.
ਬਾਇਓਗੈਸ। ਇਹਦਾ ਤਾਂ ਫਿਰ ਤੁਹਾਡੇ ਇਸ ਪੂਰੇ ਪਿੰਡ ਨੂੰ ਵੀ, ਜਿਵੇਂ ਤੁਸੀਂ ਵਿਰੋਧ ਤਾਂ ਤਾਂ ਕਰ ਰਹੇ ਹੋ ਵੀ ਕੋਈ।
ਪਿੰਡ ਦੇ ਬਿਲਕੁਲ ਨੇੜੇ ਹੈ ਜੀ।
ਅੱਛਾ।
ਅਹ ਪਿੰਡ ਦੇ ਵਿੱਚ ਜਿੱਥੇ ਅਹ, ਲੱਗ ਰਿਹਾ ਵਾ ਉੱਥੇ ਅਹ, ਕਾਨੂੰਨੀ ਤੌਰ ਤੇ ਲੱਗ ਨਹੀਂ ਸਕਦਾ, ਪਿੰਡ ਦੇ ਵਿੱਚ ਆਬਾਦੀ ਦੇ ਵਿੱਚ ਲੱਗ ਰਿਹਾ।
ਹਾਂਜੀ। ਇਹ ਕਿਉਂ, ਤੁਹਾਨੂੰ ਕਿਉਂ ਲੱਗਦਾ ਵੀ ਇਹ ਪੁਲਿਸ ਪ੍ਰਸ਼ਾਸਨ ਕਿਉਂ ਉਹਦੀ ਪਿੱਠ ਤੇ ਖੜੀ ਆ, ਅਹ ਜਿਹੜਾ ਲਾ ਰਿਹਾ ਹੈ?
ਇਹਦੇ 'ਚ ਸਰਕਾਰ ਮਿਲੀ ਜੁਲੀ ਹੈ ਜੀ।
ਸਰਕਾਰ ਦੀ ਮਿਲੀ ਭੁਗਤ ਹੈ।
ਸਰਕਾਰ ਨੇ ਇਹਨਾਂ ਨੂੰ ਪਰਮਿਸ਼ਨਾਂ ਦਿੱਤੀਆਂ ਹੋਈਆਂ ਵਾ, ਜਿਹੜੀਆਂ ਕਿ ਪਰਮਿਸ਼ਨਾਂ ਦਿੱਤੀਆਂ ਜੋ ਕਿ ਗਰਾਊਂਡ ਲੈਵਲ ਤੇ ਇਹਨਾਂ ਨੇ ਆ ਕੇ ਦੇਖਣਾ ਵੀ ਜਿੱਥੇ ਉਹ ਫੈਕਟਰੀ ਲਾ ਰਿਹਾ ਜਾਂ ਉਹ ਸਹੀ ਹੈ ਜਾਂ ਗਲਤ ਆ।
ਹਾਂਜੀ। ਅੱਛਾ, ਇਹ ਜਿਵੇਂ ਹੁਣ ਇਹਨੂੰ ਕੈਂਸਰ ਫੈਕਟਰੀ ਵੀ ਕਹਿੰਦੇ ਹੋ ਤੁਸੀਂ?
ਹਾਂਜੀ, ਅਸੀਂ ਸਾਬਤ ਕੀਤਾ ਜੀ, ਸਾਡੀ ਸਰਕਾਰ ਨਾਲ ਮੀਟਿੰਗ ਹੋਈ ਆ, ਮਾਹਰਾਂ ਨਾਲ ਮੀਟਿੰਗ ਹੋਈ ਆ, ਅਸੀਂ ਸਾਬਤ ਕੀਤਾ।
ਹੂੰ ਜੀ।
ਉਹ ਚ ਸਾਡੇ ਡਾਕਟਰ ਔਲਖ ਨੇ ਇਹਨਾਂ ਨੂੰ ਸਾਰਾ ਸਾਬਤ ਕੀਤਾ ਵਾ,
ਜੀ, ਵੀ ਕਈ ਬਿਮਾਰੀਆਂ ਬਣਦੀ ਹੈ।
ਪਰ ਇਹ ਮੰਨ ਨਹੀਂ ਰਹੇ। ਹਾਂਜੀ ਹਾਂਜੀ ਹਾਂਜੀ।